ਆਹ ਵੇਖੋ ਸਾਡੇ ਜ਼ਿਮੀਂਦਾਰਾਂ ਦਾ ਹਾਲ। ਆਹ ਸੜਕ ਦੇ ਨਾਲ ਜੇ ਦਰਖਤ ਅਸੀਂ ਲਾ ਨਹੀਂ ਸਕਦੇ ਤੇ ਸਾੜਨ ਦੀ ਡਿਊਟੀ ਆਪਾਂ ਕਿੱਥੋਂ ਲੈ ਲਈ ਐ ਬਈ? ਆਹ ਵੇਖੋ, ਫੇਰ ਆਪਾਂ ਆਹندے ਹਾਏ ਗਰਮੀ, ਹਾਏ ਗਰਮੀ। ਇਹ ਵੀ ਪੜ੍ਹਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਹ ਵੇਖੋ, ਜ਼ਿਮੀਂਦਾਰਾਂ ਨੇ ਸੜਕ ਦੇ ਨਾਲ ਲਾ ਕੇ ਅੱਗ ਕਿਸ ਤਰ੍ਹਾਂ ਦਰਖਤਾਂ ਦਾ ਨੁਕਸਾਨ ਕਰ ਰਹੇ ਨੇ। ਤੇ ਹਣ ਇਸ ਟਾਈਮ ਇਹਨਾਂ ਨੂੰ ਕੋਈ ਕਿਸਾਨ ਯੂਨੀਅਨ ਵੀ ਨਹੀਂ ਸਮਝਾਉਂਦੀ ਕਿ ਭਾਈ ਆਪਣਾ ਫਰਜ਼ ਬਣਦਾ ਕਿ ਇਸ ਧਰਤੀ ਦੀ ਪਾਲਣਾ ਕਰਨਾ, ਇਹਨੂੰ ਬਚਾਉਣਾ। ਹੁਣ ਵੱਡੇ ਵੱਡੇ ਦਰਖਤ ਸੜ ਕੇ ਉਹ ਸੱਜੇ ਖੱਬੇ ਜਿਸ ਪਾਸੇ ਮਰਜ਼ੀ ਡਿੱਗ ਸਕਦੇ ਆ, ਤੇ ਨੁਕਸਾਨ ਕਿਹਦਾ ਹੋਣਾ? ਸਾਡੇ ਆਪਣੇ ਹੀ ਬੱਚਿਆਂ ਦਾ, ਸਾਡਾ ਆਪਣਾ। ਪਰ ਆਪਾਂ ਕਿਉਂ ਦੁਸ਼ਮਣ ਬਣੇ ਆ ਇਸ ਧਰਤੀ ਦੇ? ਕੀ ਆਪਾਂ ਅੱਗ ਲਾਉਣ ਤੋਂ ਬਿਨਾਂ ਜੇ ਨਹੀਂ ਗੁਜ਼ਾਰਾ ਤੇ ਕਮ ਸੇ ਕਮ ਟਰੈਕਟਰ ਦੇ ਨਾਲ ਦੋ ਸਿਆੜ ਤੇ ਲਾ ਸਕਦੇ ਆ ਨਾ, ਜ਼ਮੀਨ ਨੂੰ ਨਾਲ ਨਾਲ ਵਾਹ ਸਕਦੇ ਆ ਕਿ ਭਾਈ ਰੁੱਖਾਂ ਨੂੰ ਬਚਾਈਏ। ਆਪਣੇ ਹੱਥੀਂ ਰੁੱਖ ਲਾਏ ਕਿਵੇਂ ਬਚ ਜਾਂਦੇ ਆ? ਪਰ ਕੀ ਇਹ ਆਪਾਂ ਸਮਝਦੇ ਆ ਕਿ ਦਰਖਤ ਜਿਹੜੇ ਆ ਸਰਕਾਰ ਦੇ ਆ? ਬਹੁਤ ਵੱਡੀ ਗਲਤੀ ਹੈ ਭਾਈ, ਇਹਦਾ ਖਮਿਆਜਾ ਸਾਨੂੰ ਭੁਗਤਣਾ ਪੈਣਾ।
ਜੀ ਕੀ ਫਤਿਹ। ਅਸੀਂ ਜਦੋਂ ਜਪੁਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤੇ ਉਹਦੇ ਵਿੱਚ ਇੱਕ ਸ਼ਲੋਕ ਆਉਂਦਾ ਤੇ ਉਹਦੇ ਵਿੱਚ ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਧਰਤੀ ਨੂੰ ਉਹਨਾਂ ਨੇ ਮਾਂ ਦਾ ਰੁਤਬਾ ਦਿੱਤਾ ਤੇ ਹਵਾ ਜਿਹੜੀ ਆ ਇਹਨੂੰ ਗੁਰੂ ਦਾ। ਜਿਸ ਤਰ੍ਹਾਂ ਕਿ ਮਨੁੱਖ ਦਾ ਗੁਰੂ ਤੋਂ ਬਗੈਰ ਕੋਈ ਚਾਰਾ ਨਹੀਂ ਗਾ ਇਸ ਸੰਸਾਰ ਉੱਤੇ, ਇਸੇ ਤਰੀਕੇ ਨਾਲ ਹਵਾ ਜਿਹੜੀ ਆ ਉਹਨੂੰ ਗੁਰੂ ਦਾ ਰੁਤਬਾ ਇਸ ਕਰਕੇ ਦਿੱਤਾ ਕਿ ਮਨੁੱਖੀ ਜੀਵਨ ਜਿਹੜਾ ਹਵਾ ਤੋਂ ਬਗੈਰ ਜਿਹੜਾ ਬਿਲਕੁਲ ਜਿਹੜਾ ਵਾ ਚੱਲ ਨਹੀਂ ਸਕਦਾ। ਸੋ ਅੱਜ ਜਿਹੜਾ ਆਪਾਂ ਵੇਖ ਰਹੇ ਹਾਂ ਕਿ ਜਿਸ ਤਰ੍ਹਾਂ ਕਣਕ ਦਾ ਸੀਜ਼ਨ ਚੱਲ ਰਿਹਾ ਤੇ ਉਹਦੇ ਵਿੱਚ ਪੈਲੀਆਂ ਵਿੱਚ ਜਿੱਥੇ ਨਾੜ ਨੂੰ ਅੱਗ ਲਗਾਈ ਜਾਂਦੀ ਆ, ਉੱਥੇ ਸੜਕਾਂ ਦੇ ਕੰਢੇ ਤੇ ਜਿਹੜੇ ਰੁੱਖ ਹੁੰਦੇ ਆ, ਕਿਉਂਕਿ ਕਿਸਾਨ ਵੀਰ, ਕਿਸਾਨ ਜਿਹੜਾ ਇੱਕ ਬੜਾ ਹੀ ਸਤਿਗੁਰੂ ਪਾਤਸ਼ਾਹ ਨੇ ਕਿਸਾਨੀ ਨੂੰ ਬੜਾ ਵੱਡਾ ਜਿਹੜਾ ਵਾ ਮਾਣ ਦਿੱਤਾ ਵਾ। ਤੇ ਆਪਾਂ ਅੱਜ ਥੋੜ੍ਹਾ ਇਹ ਗੱਲੋਂ ਵੇਸਲੇ ਹੋ ਗਏ ਆ, ਕਿਉਂਕਿ ਘਰ ਘਰ ਵਿੱਚ ਸਾਡੇ ਟਰੈਕਟਰ ਆ, ਘਰਾਂ ਵਿੱਚ ਕੋਈ ਵਿਰਲੇ ਜਿਹੜੇ ਕਿਸਾਨ ਹੋਣਗੇ ਜਿਨ੍ਹਾਂ ਕੋਲ ਟਰੈਕਟਰ ਨਹੀਂ ਗੇ, ਪਰ ਫਿਰ ਵੀ ਅਸੀਂ ਕੀ ਕਰਦੇ ਆ ਕਿ ਸੜਕਾਂ ਦੇ ਕੰਢੇ ਤੇ ਜਿਹੜੇ ਰੁੱਖ ਲੱਗੇ ਹੁੰਦੇ ਆ ਜਾਂ ਪੈਲੀਆਂ ਦੇ ਵਿੱਚ ਵੀ ਰੁੱਖ ਲੱਗੇ ਹੁੰਦੇ ਆ, ਉਹਨਾਂ ਦੇ ਲਾਗੇ ਅਸੀਂ ਕੋਈ ਇੰਨਾ ਨਹੀਂ ਕਿ ਦੋ ਚੱਕਰ ਅਸੀਂ ਪੈਲੀ ਜਿਹੜੀ ਆ ਵਾਹ ਲਈਏ ਤਾਂ ਕਿ ਰੁੱਖ ਜਿਹੜੇ ਬਚ ਸਕਣ।
ਸੋ ਇਹ ਗੁਰੂ ਨਾਨਕ ਪਾਤਸ਼ਾਹ ਦੇ ਅਸੀਂ ਸਿੱਖ ਹਾਂ ਤੇ ਸਾਨੂੰ ਇੰਨੇ ਵੀ ਕਿਰਤਘਣ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਰੁੱਖ ਆ, ਤੁਸੀਂ ਵੇਖ ਸਕਦੇ ਕਿ ਕਿਸ ਤਰ੍ਹਾਂ ਸੜੇ ਆ ਸੜਕਾਂ ਦੇ ਕੰਢੇ, ਇੱਕ ਨਹੀਂ ਬਹੁਤ ਜ਼ਿਆਦਾ। ਤੇ ਜੇਕਰ ਆਪਾਂ ਹੋਰ ਵੇਖੋ, ਇੰਨੇ ਪੁੰਨਦਾਨ ਕਰਦੇ ਆ, ਗੁਰਦੁਆਰਿਆਂ ਵਿੱਚ ਜਾ ਕੇ ਸੇਵਾਵਾਂ ਕਰਦੇ ਆ, ਤੇ ਇਹ ਵੀ ਇੱਕ ਵੱਡੀ ਸੇਵਾ ਹੀ ਆ ਕਿ ਇਹਦੇ ਨਾਲ ਜਦੋਂ ਆਪਾਂ ਵੇਖੋ ਕਈ ਵਾਰ ਰਾਹੀਆਂ ਦਾ ਨੁਕਸਾਨ ਹੋ ਜਾਂਦਾ ਤੇ ਕਈ ਵਾਰ ਕੀ ਹੁੰਦਾ ਵਾ ਕਿ ਇਹ ਜਿਹੜੇ ਰੁੱਖ ਜਿਹੜੇ ਆ ਸੜ ਕੇ ਤੇ ਦੁਬਾਰਾ ਜਿਹੜੇ ਨਹੀਂ ਪੁੰਗਰਦੇ। ਤੇ ਜੇਕਰ ਰੁੱਖ ਹੋਣਗੇ, ਕਹਿੰਦੇ ਇੱਕ ਰੁੱਖ ਤੇ 100 ਸੁੱਖ, ਰੁੱਖਾਂ ਨਾਲ ਹੀ ਇਹ ਆਕਸੀਜਨ ਜਿਹੜੀ ਆ ਸਾਨੂੰ ਰੁੱਖ ਦਿੰਦੇ ਆ। ਤੁਸੀਂ ਪਿਛਲੇ ਸਮੇਂ ਵੇਖਿਆ ਹੋਏਗਾ ਜਦੋਂ ਕਰੋਨਾ ਕਾਲ ਵਿੱਚ ਕਿਸ ਤਰ੍ਹਾਂ ਜਿਹੜੀ ਆ ਆਕਸੀਜਨ ਦੀ ਜਿਹੜੀ ਘਾਟ ਪੈ ਗਈ ਸੀ ਤੇ ਫਿਰ ਸਿਲੰਡਰ ਜਿਹੜੇ ਆ ਸਾਨੂੰ ਆਕਸੀਜਨ ਵਾਲੇ ਨਹੀਂ ਮਿਲਦੇ। ਸੋ ਇਹ ਸਾਨੂੰ ਆਪਣੇ ਚੈਨਲ ਰਾਹੀਂ ਅਸੀਂ ਸੁਚੇਤ ਕਰਦੇ ਹਾਂ ਕਿ ਤੁਸੀਂ ਆਪਣੇ ਜਿਹੜੇ ਸੜਕ ਦੇ ਲਾਗੇ ਜਾਂ ਪੈਲੀਆਂ ਦੇ ਵਿੱਚ ਰੁੱਖ ਆ, ਇਹਨਾਂ ਦੀ ਸੰਭਾਲ ਕਰੋ ਤਾਂ ਕਿ ਸਾਡਾ ਜੀਵਨ ਆਉਣ ਵਾਲਾ ਜਿਹੜਾ ਵਾ ਉਹ ਚੰਗਾ ਜਿਹੜਾ ਹੋਵੇ। ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।